ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਪਾਂ ਮੂਲ ਮੰਤਰ ਸਾਹਿਬ ਨੂੰ ਪੜ੍ਹਦੇ ਆ ਨਾ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਜਦੋਂ ਇਸ ਸਰੂਪ ਨੂੰ ਆਪਾਂ ਵੇਖਾਂਗੇ ਇਹ ਗੁਰਬਾਣੀ ਦੇ ਵਿੱਚ ਤੇਤੀ ਵਾਰ ਆਉਂਦਾ ਆ। ਪਰ ਜਦੋਂ ਆਪਾਂ ਸਭ ਤੋਂ ਛੋਟਾ ਸਰੂਪ ਮਹਾਰਾਜ ਜੀ ਦਾ ਆਉਂਦਾ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਤਕਰੀਬਨ ਪੰਜ ਸੌ ਪੈਂਤੀ ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰੂ ਇਬਨ ਵਾਜ ਸੱਚੇ ਪਾਤਸ਼ਾਹ ਜੀ ਨੇ ਦੁਹਰਾਇਆ ਆ। ਇੱਕ ਸਾਧੂ ਹੋਏ ਨੇ ਸਦਾਨੰਦ ਜੀ, ਉਹ ਲਿਖਦੇ ਕਹਿੰਦੇ ਇੱਕ ਦਿਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਸ਼ਿਕਾਰ ਖੇਡਣ ਵਾਸਤੇ ਚੱਲੇ, ਘੋੜੇ ਤੇ ਸਵਾਰ ਹੋਣ ਲੱਗੇ ਤੇ ਮਹਾਰਾਜ ਸਾਰੇ ਸਿੱਖਾਂ ਨੂੰ ਸੰਬੋਧਨ ਹੋ ਕੇ ਕਹਿੰਦੇ ਕਹਿੰਦੇ ਪਿਆਰੇ ਜੀ, ਤੁਹਾਡੇ ਵਿੱਚੋਂ ਕੋਈ ਸਿੱਖ ਹੈ ਜਿਹੜਾ ਸਾਨੂੰ ਪੂਰੇ ਗੁਰੂ ਗ੍ਰੰਥ ਸਾਹਿਬ ਦਾ ਭੋਗ ਪਾ ਕੇ ਦੇ ਦੇਵੇ? ਸਾਹਿਬ ਜੀ ਸਮਾਂ ਚਾਹੀਦਾ ਆ। ਮਹਾਰਾਜ ਜੀ ਕਹਿੰਦੇ ਸਮਾਂ ਨਹੀਂ ਹੈ, ਸਮਾਂ ਤਾਂ ਇੰਨਾ ਕੁ ਕਿ ਅਸੀਂ ਆਪਣਾ ਪੈਰ ਰਕਾਬ ਦੇ ਵਿੱਚ ਰੱਖਣਾ ਤੇ ਘੋੜੇ ਤੇ ਸਵਾਰ ਹੋਣਾ, ਬਸ ਇੰਨੇ ਦੇ ਵਿੱਚ ਸੰਪੂਰਨਤਾ ਕਰੋ। ਸਾਰੇ ਸਿੱਖ ਹੈਰਾਨ ਵੀ ਇਹ ਕਿਵੇਂ ਹੋ ਸਕਦਾ ਆ, ਇੰਨੀ ਵੱਡੀ ਬਾਣੀ ਏ, ਬਾਣੀ ਨੂੰ ਪੜ੍ਹਨ ਵਾਸਤੇ ਤਕਰੀਬਨ ਜੇ ਅੱਜ ਗੱਲ ਕਰੀਏ ਤੇ ਅੜਤਾਲੀ ਘੰਟੇ ਲੱਗਦੇ ਨੇ ਸਹਿਜ ਨਾਲ ਪੜ੍ਹੀਏ ਤਾਂ, ਫਿਰ ਮਹਾਰਾਜ ਜੀ ਇੰਨੀ ਜਲਦੀ ਕਿਵੇਂ ਹੋ ਸਕਦਾ ਆ? ਇੱਕ ਸਿੱਖ ਨੇ ਹੱਥ ਜੋੜੇ, ਮਹਾਰਾਜ ਜੀ ਦੇ ਘਰ ਦੀਆਂ ਮਹਾਰਾਜ ਜੀ ਜਾਣਨ। ਉਹਨੇ ਸਿੱਖ ਨੇ ਹੱਥ ਜੋੜੇ, ਕਹਿੰਦੇ ਪਾਤਸ਼ਾਹ ਜੀ ਆਪ ਜੀ ਕਿਰਪਾ ਕਰੋ ਅਸੀਂ ਸੇਵਾ ਨਿਭਾਈਏ। ਮਹਾਰਾਜ ਜੀ ਕਹਿੰਦੇ ਜੀ ਨਿਭਾਓ। ਜਦੋਂ ਮਹਾਰਾਜ ਜੀ ਨੇ ਆਪਣੇ ਚਰਨ ਜ਼ਮੀਨ ਤੋਂ ਚੁੱਕੇ ਤੇ ਸਿੱਖ ਨੇ ਪਿਆਰ ਨਾਲ ਕਿਹਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਦਾ ਹਾਲੇ ਚਰਨ ਰਕਾਬ ਦੇ ਵਿੱਚ ਗਿਆ ਨਹੀਂ ਤੇ ਮਹਾਰਾਜ ਜੀ ਅਸੀਸਾਂ ਦਿੰਦੇ, ਕਹਿੰਦੇ ਨਿਹਾਲ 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 ਨਿਹਾਲ। ਮਹਾਰਾਜ ਕਹਿੰਦੇ ਸਿੱਖਾ ਤੂੰ ਨਿਹਾਲ। ਮਹਾਰਾਜ ਜੀ ਕਹਿੰਦੇ ਤੂੰ ਆਪ ਵੀ ਤਰਿਆ ਤੇ ਜਿਹੜੇ ਤੈਨੂੰ ਤੱਕਣਗੇ, ਤੈਨੂੰ ਸੁਣਨਗੇ, ਤੈਨੂੰ ਜਾਣਨਗੇ ਉਹ ਵੀ ਤਰੇ। ਸਿੱਖਾਂ ਕਿਹਾ ਮਹਾਰਾਜ ਜੀ ਇਹਨੇ ਤੇ ਛੋਟਾ ਸਰੂਪ ਸੁਣਾਇਆ ਆ ਮੂਲ ਮੰਤਰ ਦਾ। ਮਹਾਰਾਜ ਜੀ ਕਹਿੰਦੇ ਅਸਲ ਦੇ ਵਿੱਚ ਬਾਕੀ ਤੇ ਹੈਗਾ ਰਾਹ, ਪਰ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਮੂਲ ਹੈ ਨਾ, ਉਹ ਮੂਲ ਆ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਹਾਰਾਜ ਜੀ ਫਿਰ ਮੈਨੂੰ ਤੁਹਾਨੂੰ ਸਮਝਾਉਣਾ ਚਾਹੁੰਦੇ, ਇਹਦਾ ਮਤਲਬ ਕੀ ਹੈ? ਰੱਬ ਇੱਕ ਆ, ਇੱਕ ਰਸ ਆ, ਸਾਰੀ ਕਾਇਨਾਤ ਦੇ ਵਿੱਚ ਆ, ਪਰ ਸੱਜਣੋ ਮਿਲੇਗਾ ਉਦੋਂ ਜਦੋਂ ਪੂਰਾ ਸਤਿਗੁਰੂ ਹੋਏਗਾ ਤੇ ਪੂਰਾ ਸਤਿਗੁਰੂ ਆਪਣੀ ਕਿਰਪਾ ਰਹਿਮਤ ਬਖਸ਼ਿਸ਼ ਕਰੇਗਾ।